ਸਵਾਰੀਆਂ ਨਾਲ ਭਰੀ ਬੱਸ ਤੇ ਬਲੈਰੋ ਗੱਡੀ ਦੇ ਵਿਚਕਾਰ ਜ਼ਬਰਦਸਤ ਟੱਕਰ ਹੋਈ ਹੈ ਤੇ ਜਿਸ ਤੋਂ ਬਾਅਦ ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ ਤੇ ਟੱਕਰ ਇੰਨੀ ਕੁ ਜ਼ਿਆਦਾ ਜ਼ਬਰਦਸਤ ਸੀ ਕਿ ਬੱਸ ਜਿਹੜੀ ਹੈ ਉਹ ਦੂਜੀ ਸਾਈਡ ਜਾ ਕੇ ਟਕਰਾ ਜਾਂਦੀ ਹੈ। ਜੀ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਜਿਹੜਾ ਹੈ ਉਹ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਨਿੱਜੀ ਬੱਸ ਸਵਾਰੀਆਂ ਨੂੰ ਲੈ ਕੇ ਬੱਸ ਸਟੈਂਡ ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਵੱਲ ਨਿਕਲੀ ਸੀ ਤੇ ਉੱਥੇ ਹੀ 1 ਕਿਲੋਮੀਟਰ ਦੂਰੀ ਤੇ ਜਾਂਦਿਆਂ ਹੀ ਇਹ ਹਾਦਸਾ ਵਾਪਰਿਆ। ਬਲੈਰੋ ਕਾਰ ਦੇ ਨਾਲ ਬੱਸ ਦੀ ਟੱਕਰ ਹੁੰਦੀ ਹੈ ਤੇ ਜਿਸ ਤੋਂ ਬਾਅਦ ਬੱਸ ਡਰਾਈਵਰ ਦੇ ਨਾਲ ਨਾਲ ਕਈ ਸਵਾਰੀਆਂ ਜਿਹੜੀਆਂ ਨੇ ਉਹ ਜ਼ਖਮੀ ਦੱਸੀਆਂ ਜਾ ਰਹੀਆਂ ਨੇ। ਹਾਲਾਂਕਿ ਇਸ ਪੂਰੇ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਦੀ ਖਬਰ ਸਾਹਮਣੇ ਨਹੀਂ ਆਈ, ਪਰ ਇਹ ਜਿਹੜੀ ਟੱਕਰ ਸੀ ਉਹ ਕਾਫੀ ਜ਼ਿਆਦਾ ਜ਼ਬਰਦਸਤ ਸੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਬੱਸ ਤੇ ਬਲੈਰੋ ਗੱਡੀ ਜਿਹੜੀ ਹੈ ਪੂਰੇ ਤਰੀਕੇ ਦੇ ਨਾਲ ਨੁਕਸਾਨੀ ਜਾ ਚੁੱਕੀ ਹੈ। ਕਈ ਸਵਾਰੀਆਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੀਆਂ ਜਾ ਰਹੀਆਂ ਨੇ, ਜਿਨ੍ਹਾਂ ਦਾ ਨੇੜਲੇ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ। ਤੇ ਤੁਹਾਨੂੰ ਦੱਸ ਦਈਏ ਕਿ ਇਹ ਵੀ ਵਜ੍ਹਾ ਸਾਹਮਣੇ ਆਈ ਹੈ ਕਿ ਗੱਡੀ ਵਾਲੇ ਨੂੰ ਨੀਂਦ ਆ ਗਈ ਸੀ, ਜਿਸ ਦੇ ਕਾਰਨ ਇਹ ਹਾਦਸਾ ਵਾਪਰਿਆ ਤੇ ਜਿਸ ਦੇ ਕਾਰਨ ਨੀਂਦ ਆਉਣ ਦੇ ਕਾਰਨ ਗੱਡੀ ਵਾਲਾ ਗਲਤ ਸਾਈਡ ਤੇ ਆ ਕੇ ਬੱਸ ਦੇ ਅੱਗੇ ਆ ਜਾਂਦਾ ਤੇ ਮੌਕੇ ਤੇ ਇਸ ਹਾਦਸੇ ਤੋਂ ਬਾਅਦ ਪੁਲਿਸ ਅਧਿਕਾਰੀ ਵੀ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਇਸ ਪੂਰੇ ਹਾਦਸੇ ਦੀ ਜਾਂਚ ਵੀ ਕੀਤੀ ਜਾ ਰਹੀ ਹੈ।
ਸਰ, ਇਹ ਤੋਂ ਫਤਿਹਗੜ੍ਹ ਬਟਾਲੇ ਨੂੰ ਬੱਸ ਆਉਣ ਡਈ ਆ ਫਤਿਹਗੜ੍ਹ ਚੂੜੀਆਂ ਨੂੰ ਜਾਣ ਨੂੰ, ਤੇ ਇਹ ਤੋਂ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ, ਉਹਦੀ ਝੋਕ ਲੱਗ ਗਈ ਆ। ਬਲੈਰੋ ਫੁੱਟਬਾਲ ਤੋਂ ਦੂਜੇ ਬੰਨੇ ਗਈ, ਬੱਸ ਉਦੋਂ ਆਣ ਕੇ ਵੱਜੀ ਆ। ਤੇ ਹਾਂਜੀ, ਬੱਸ ਸਟੈਂਡ ਵੱਲ ਫਤਿਹਗੜ੍ਹ ਚੂੜੀਆਂ ਜਾਣੀ ਸੀ ਤੇ ਬੱਸ ਇਹਦੇ ਝੋਕ ਲੱਗੀ ਬਲੈਰੋ ਵਾਲੇ, ਫੁੱਟਬਾਲ ਦੇ ਉੱਤੇ ਲੰਘਾਤੀ ਇਹਨੇ।
ਬੱਸ ਕਿੱਥੋਂ ਆਂਡੀ ਜੀ, ਕਿੱਦਾਂ ਕਰੋ? ਬੱਸ ਸਟੈਂਡ ਵੱਲੋਂ ਆਂਡੀ ਜੀ? ਕੀ ਕਿੱਦਾਂ ਉਹ ਝੋਲ ਲੱਗੀ, ਕੀ ਹੋਇਆ? ਕਿਹਦੀ ਗਲਤੀ ਲੱਗਦੀ ਇਹ ਡਰਾਈਵਰ?
ਇਹਦੀ ਬਲੈਰੋ ਵਾਲੇ ਦਾ ਕਸੂਰ ਹੈ ਸਾਰਾ, ਗਲਤੀ ਬਲੈਰੋ ਦੀ ਹੈ।
ਤੁਸੀਂ ਕਿੱਥੇ ਬੈਠੇ ਸਵਾਰੀ?
ਅਸੀਂ ਮਿੰਨੀ ਬੱਸ ਦੇ ਉੱਤੇ ਅਸੀਂ ਫਤਿਹਗੜ੍ਹ ਚੂੜੀਆਂ ਨੂੰ ਜਾਣ ਡੇ।
ਇਹ ਨਾ ਖੁਸ਼ੀ ਵਾਟਿਕਾ ਦੇ ਲਾਗੇ ਨਾ ਸਾਡੇ ਮੁਨਸ਼ੀ ਨੇ ਇੱਕ ਫੋਨ ਆਇਆ, ਉਹਨਾਂ ਨੋਟ ਕਰਾਇਆ ਤਾਂ ਅਸੀਂ ਆਏ ਆ ਇੱਥੇ। ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਹੈ, ਫਤਿਹਗੜ੍ਹ ਚੂੜੀਆਂ ਜਾਣੀ ਸੀ। ਤੇ ਇੱਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ, ਉਹ ਡਿਵਾਈਡਰ ਉਹ ਇੱਧਰ ਨੂੰ ਪਾਰ ਕਰ ਗਈ ਆ ਤੇ ਬੱਸ ਜਿਹੜੀ ਉਹਦੀ ਉਹ ਵੀ ਡਿਵਾਈਡਰ ਪਾਰ ਕਰਕੇ ਆ ਸਾਹਮਣੇ ਖੜੀ ਤੁਹਾਡੇ। ਹਾਂ, ਸਵਾਰੀਆਂ ਉਹ ਦੋ ਜਾਣੇ ਸੀ, ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਆਂਦੇ, ਦੋਨੋਂ ਜਾਣੇ ਰੈਫਰ ਕਰਤੇ ਆ।
ਕਿੰਨੀਆਂ ਕੁ ਸਵਾਰੀਆਂ ਜ਼ਖਮੀ ਹੋਈਆਂ? ਅੱਛਾ ਜੀ।
ਤੇ ਬੱਸ 'ਚ ਮਾਮੂਲੀ ਲੱਗੀਆਂ ਨੇ, ਸੱਟਾਂ ਲੱਗੀਆਂ ਨੇ ਉਹਨਾਂ ਨੂੰ। ਹਾਂਜੀ, ਕਸੂਰ ਵੇਖਣ ਡਏ ਆ ਜੀ, ਵੇਖ ਕੇ ਬਾਕੀ ਹਾਦਸਾ ਤੁਹਾਡੇ ਸਾਹਮਣੇ ਹੀ ਆ, ਸਾਰੀ ਕਾਰਵਾਈ ਕਰ ਰਹੇ ਆ।
ਕਸੂਰ ਕਿਹਦਾ ਪਤਾ ਲੱਗਾ ਇਸ ਟਾਈਮ ਕਿਹਦਾ?